ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ ਸਾਡੇ ਚੈਨਲ ਤੇ, Navneet Kitchen Vlog ਤੇ। ਹੋਰ ਸੁਣਾਓ, ਕੀ ਹਾਲ ਚਾਲ ਆ? ਅਸੀਂ ਸਾਰੇ ਠੀਕ ਠਾਕ ਆ, ਆਸ ਕਰਦੇ ਹਾਂ ਕਿ ਤੁਸੀਂ ਵੀ ਠੀਕ ਹੋਵੋਗੇ। ਅੱਜ ਅਸੀਂ ਜਿਵੇਂ ਕਿ ਅੰਬਾਂ ਦਾ ਸੀਜ਼ਨ ਆ ਤੇ ਅੱਜ ਅਸੀਂ ਅੰਬ ਦੇ ਅਚਾਰ ਦੀ ਇੱਕ ਰੈਸਪੀ ਲੈ ਕੇ ਆਏ ਆ। ਤੇ ਇਹ ਅਚਾਰ ਅਸੀਂ ਬਣਾਉਣਾ ਜੀ ਖੱਟਾ ਮਿੱਠਾ ਗੁੜ ਵਾਲਾ ਅਚਾਰ, ਗੁੜ ਵਾਲਾ ਅਚਾਰ। ਤੇ ਆਹ ਲੈ ਲਏ ਜੀ ਅਸੀਂ ਅੰਬ। ਅੰਬ ਇਹ ਆ ਸਾਡੇ ਕੋਲ, ਪਰ ਇੰਨੇ ਜ਼ਿਆਦਾ ਨਹੀਂ ਬਣਾਉਣੇ ਕਿਉਂਕਿ ਆਪਾਂ ਥੋੜਾ ਹੀ ਬਣਾਉਣਾ ਆ, ਜ਼ਿਆਦਾ ਨਹੀਂ ਬਣਾਉਣਾ। ਤੇ ਜਿਹੜਾ ਜ਼ਿਆਦਾ ਵਾਲਾ ਉਹ ਤੁਹਾਨੂੰ ਬਾਅਦ ਚ ਉਹਦੀ ਰੈਸਪੀ ਦੱਸਾਂਗੇ, ਆਲਰੇਡੀ ਮੇਰੇ ਚੈਨਲ ਤੇ ਹੈਗੀ ਆ। ਹਰ ਸਾਲ ਆਪਾਂ ਜਿਹੜਾ ਜ਼ਿਆਦਾ ਜਿਹੜਾ ਪੂਰੇ ਸਾਲ ਲਈ ਬਣਾਉਣੇ, ਸਾਲ ਕੀ ਭਾਵੇਂ 2 ਦਿਨ, 2 ਸਾਲ ਰੱਖੋ, 3 ਸਾਲ, 4 ਸਾਲ, ਉਹ ਕਦੀ ਖਰਾਬ ਨਹੀਂ ਹੁੰਦਾ। ਤੇ ਇਹ ਅਸੀਂ ਜਿਹੜਾ ਆ ਅੱਜ ਥੋੜਾ ਅਲੱਗ ਤਰੀਕੇ ਨਾਲ ਬਣਾਉਣਾ ਹੈ। ਸਾਡੀ ਰਵਨੀਤ ਕੌਰ ਕਹਿੰਦੀ ਹੈ ਕਿ ਇਹਦੇ 'ਚ ਉਹ ਨਹੀਂ ਹੋਣੀ ਚਾਹੀਦੀ, ਗਿਟਕ ਨਹੀਂ ਹੋਣੀ ਚਾਹੀਦੀ।
ਗਿਟਕ।
ਅੱਜ ਅਸੀਂ ਗਿਟਕ ਤੋਂ ਬਗੈਰ ਬਣਾਉਣਾ। ਤੇ ਆ ਮੰਮੀ ਲੱਗੇ ਨੇ ਕੱਟਣ। ਚਲੋ ਮੰਮੀ ਕੱਟੋ ਫਿਰ, ਕਿੱਦਾਂ ਕਰਨਾ। ਇਹਨਾਂ ਨੂੰ ਪਹਿਲਾਂ ਚੰਗੀ ਤਰ੍ਹਾਂ ਅਸੀਂ ਧੋ ਲਿਆ ਆ, ਧੋ ਕੇ ਸੁਕਾ ਲਿਆ ਆ ਤੇ ਹੁਣ ਮੰਮੀ ਲੱਗੇ ਨੇ ਕੱਟਣ।
ਇਹ ਹੁਣ ਇਦਾਂ ਪੀਸ ਕਰ ਲਾਂਗੇ ਆਪਾਂ ਛੋਟੇ ਛੋਟੇ।
ਰਫਲੀ ਜਿਹਾ ਕੱਟ ਲਓ ਜਿੱਦਾਂ ਵੀ ਕੋਈ, ਇਹਦੇ 'ਚ ਇਹ ਨਹੀਂ ਹੁੰਦਾ ਕਿ ਇਦਾਂ ਕੱਟਣਾ, ਉਦਾਂ ਕੱਟਣਾ, ਜਿੱਦਾਂ ਮਰਜ਼ੀ ਕੱਟ ਲਓ। ਤੇ ਆਹ ਮੈਂ ਥੋੜੇ ਜਿਹੇ ਰੱਖਣ ਲੱਗੀ ਵਿੱਚੋਂ ਕਿ ਇਹਦੀ ਬਣਾਵਾਂਗੇ ਮਾਣੀ, ਵੱਡੇ ਵੱਡਿਆਂ ਦਾ ਮਾਣੀ ਬਣਦਾ ਨਾ, ਛੋਟੇ ਕੱਟ ਦਿੰਦੇ ਆ। ਤੇ ਹੁਣ ਸੀਜ਼ਨ ਹੈਗਾ ਆ ਅੰਬੀਆਂ ਦਾ, ਅੰਬੀਆਂ ਵਾਧੂ ਮਾਰਕੀਟ 'ਚ ਆਈਆਂ ਆ। ਜੇ ਤੁਹਾਡੀਆਂ ਆਪਣੀਆਂ ਆਈਆਂ ਤੇ ਆਪਣੀਆਂ ਦਾ ਬਣਾ ਲਓ। ਵੈਸੇ ਵੀ ਅੰਬੀਆਂ ਦਾ ਅਚਾਰ ਕਹਿੰਦੇ ਜ਼ਰੂਰ ਖਾਣਾ ਚਾਹੀਦਾ ਆ ਇਹਨਾਂ ਦਿਨਾਂ 'ਚ, ਬਹੁਤ ਵਧੀਆ ਹੁੰਦਾ ਹੈ। ਕਿਉਂ ਵਧੀਆ ਹੁੰਦਾ ਦੱਸੋ?
ਇਹਨਾਂ ਨਾਲ ਇੱਕ ਤੇ ਹਾਜ਼ਮਾ ਠੀਕ ਰਹਿੰਦਾ। ਅੱਜ ਕੱਲ੍ਹ ਗਰਮੀ ਹੈ, ਗਰਮੀ ਕਰਕੇ ਜਿਹੜੀ ਚੀਜ਼, ਸਬਜ਼ੀਆਂ ਜਿਹੜੀਆਂ ਨੇ ਉਹ ਘੱਟ ਖਾਣ ਨੂੰ ਜੀ ਕਰਦਾ ਹੈ ਤੇ ਖੱਟੀਆਂ ਚੀਜ਼ਾਂ ਜ਼ਿਆਦਾ ਖਾਣ ਨੂੰ ਜੀ ਕਰਦਾ। ਕੁਦਰਤੀ ਗਰਮੀ ਨਾਲ, ਖਟਿਆਸ ਨਾਲ ਗਰਮੀ ਜਿਹੜੀ ਆ ਉਹ ਘਟਦੀ ਆ ਤੇ ਸਵਾਦ ਵੀ ਲੱਗਦਾ ਆ।
ਆ ਬਈ ਜ਼ਿਆਦਾ ਨਹੀਂ ਬਣਾਉਣਾ, ਥੋੜਾ ਹੀ ਬਣਾਉਣਾ ਆ, ਕਿਉਂਕਿ ਪਰੌਂਠੀ ਦੇ ਨਾਲ ਬੜਾ ਸਵਾਦ ਲੱਗਦਾ। ਤੇ ਫਿਰ ਸਵੇਰੇ ਸਵੇਰੇ ਜਦੋਂ ਪਰੌਂਠੀ ਬਣੀ ਹੋਵੇ ਨਾ, ਨਾਲ ਕੱਚੀ ਅੰਬੀਆਂ ਦਾ ਅਚਾਰ ਹੋਵੇ, ਹਾਂ, ਕਿਆ ਮਜ਼ਾ ਹੈ।
ਮੂੰਹ 'ਚ ਪਾਣੀ ਆ ਗਿਆ।
ਆਇਆ ਪਾਣੀ?
ਨਹੀਂ।
ਮੇਰੇ ਤੇ ਆ ਗਿਆ।
ਤੁਹਾਨੂੰ ਪਸੰਦ ਨਹੀਂ?
ਮੈਨੂੰ ਪਰੌਂਠੇ ਨਹੀਂ ਪਸੰਦ।
ਤੇ ਅੰਬੀਆਂ ਦਾ ਅਚਾਰ ਤੇ ਪਸੰਦ ਆ?
ਪਰ ਪਾਣੀ ਨਹੀਂ ਆਉਂਦਾ ਮੇਰੇ ਇਦਾਂ ਸੁਣ ਕੇ।
ਸਾਡੇ ਮੁੰਡੇ ਦੇ ਆ ਗਿਆ।
ਪਰ ਬਰਗਰ ਪੀਜ਼ੇ ਨਾਲ ਆਉਂਦਾ?
ਨਹੀਂ।
ਕਿਹਦੇ ਨਾਲ ਆਉਂਦਾ?
ਖਾ ਕੇ ਹੀ ਆਉਂਦਾ।
ਠੀਕ ਆ। ਚਲੋ ਜੀ, ਹੁਣ ਅਸੀਂ ਕੱਟ ਲਈਏ ਸਾਰੀਆਂ। ਵੇਖੋ ਮੰਮੀ ਇਦਾਂ ਕੱਟਣ ਡੇ ਤੇ ਇਹਨਾਂ ਨੂੰ ਇਹਦੀਆਂ ਜਿਹੜੀਆਂ ਗਿਟਕਾਂ ਇਸ ਤਰ੍ਹਾਂ ਕੱਢੀ ਜਾਂਦੇ, ਗਿਟਕ ਨਹੀਂ ਆਪਾਂ ਲਈ ਵਿੱਚ। ਤੇ ਹੈ ਵੀ ਸਾਡੇ ਦੇਸੀ ਅੰਬ ਨੇ ਹੁਣ।
ਹਾਂ, ਦੇਸੀ ਅੰਬ ਨੇ।
ਦੇਸੀ ਅੰਬ ਜੀ, ਸਾਡੇ ਪਿੰਡ ਦੇ, ਸਾਡੇ ਪੁਰਾਣੇ ਪਿੰਡ ਦੇ। ਲਓ ਜੀ, ਇਹ ਆਪਾਂ ਛਿੱਲ ਲਏ ਅੰਬ, ਇਹਦੇ ਚ ਗਿਟਕਾਂ ਸਾਰੀਆਂ ਕੱਢਤੀਆਂ। ਤੇ ਹੁਣ ਆਪਾਂ ਨਾ ਅੱਧਾ ਮੈਂ ਇਸ ਤਰ੍ਹਾਂ ਰੱਖ ਲੈਣਾ, ਦੋ ਤਰ੍ਹਾਂ ਦਾ ਅਚਾਰ ਬਣ ਜਾਣਾ ਇਹਦੇ ਚੋਂ। ਅੱਧਾ ਅਸੀਂ ਬਣਾਉਣਾ ਖੱਟਾ ਮਿੱਠਾ ਤੇ ਅੱਧਾ ਬਣਾਵਾਂਗੇ ਖੱਟਾ ਹੀ। ਖੱਟਾ ਮਿੱਠਾ ਥੋੜਾ ਬਣਾਉਣਾ। ਤੇ ਬਣਾਉਣ ਲਈ ਜਿਹੜਾ ਮਸਾਲਾ ਤੁਹਾਡੇ ਘਰ ਦੇ ਵਿੱਚ ਜਿਵੇਂ ਜੇ ਪੁਰਾਣਾ ਹੈਗਾ ਆ ਮੇਰੇ ਕੋਲ, ਵੇਖੋ ਤੁਸੀਂ, ਆਹ 2 ਸਾਲ ਪੁਰਾਣਾ ਆ ਮੇਰੇ ਘਰ ਆਹ ਮਸਾਲਾ ਪਿਆ ਹਜੇ ਸਾਡੇ ਕੋਲ, 2-3 ਸਾਲ ਪੁਰਾਣਾ ਮਸਾਲਾ ਆ। ਤੇ ਕੋਈ ਖਰਾਬ ਨਹੀਂ ਹੁੰਦਾ, ਕੁਛ ਨਹੀਂ ਹੁੰਦਾ ਇਹਨੂੰ। ਇਹ ਵਾਲਾ ਲਿਆ, ਨਹੀਂ ਤੇ ਤੁਸੀਂ ਇਹਦੇ 'ਚ ਪੈਣੀ ਆ ਸੌਂਫ, ਮੇਥਰੇ, ਕਾਲੀ ਮਿਰਚ, ਲਾਲ ਮਿਰਚ, ਨਮਕ ਤੇ ਕਲੌਂਜੀ। ਇਹ ਜਿਹੜਾ ਆਪਾਂ ਖੱਟਾ ਅਚਾਰ ਬਣਾਉਣਾ ਉਹਦੇ ਲਈ ਦੱਸਦੀ ਪਈ ਆ। ਤੇ ਬਸ ਇਹੀ ਮਸਾਲੇ ਪਾਣੇ ਤੇ ਆਹ ਸਾਰੇ ਮਸਾਲੇ ਇਹਦੇ 'ਚ ਹੈਗੇ ਆ, ਲਾਲ ਮਿਰਚ, ਕਾਲੀ ਮਿਰਚ, ਲੂਣ, ਨਮਕ, ਲੂਣ, ਨਮਕ, ਲੂਣ, ਨਮਕ। ਤੇ ਨਾਲ ਹੈਗਾ ਇਹਦੇ 'ਚ ਹਲਦੀ, ਹਾਂਜੀ, ਹਲਦੀ ਵੀ ਪੈਣੀ ਜੇ ਜੀ, ਤੇ ਸੌਂਫ ਤੇ ਮੇਥਰੇ, ਕਾਲੀ ਮਿਰਚ। ਕਾਲੀ ਮਿਰਚ ਦੁਬਾਰਾ ਰਿਪੀਟ ਕਰਤੀ ਮੈਂ। ਤੇ ਇਹ ਸਾਰੇ ਮਸਾਲੇ ਪੈਣੇ ਆ। ਸੋ ਸਾਡੇ ਕੋਲ, ਜੇ ਤੁਹਾਡੇ ਕੋਲ ਪੁਰਾਣਾ ਅਚਾਰ ਦਾ ਮਸਾਲਾ ਹੈਗਾ ਤੇ ਉਸ ਦੇ ਵਿੱਚ ਵੀ ਤੁਸੀਂ ਪਾ ਸਕਦੇ ਹੋ। ਲਓ ਜੀ, ਮੇਰੇ ਕੋਲ ਹੈ ਪੁਰਾਣਾ ਅਚਾਰ ਦਾ ਮਸਾਲਾ, ਵੇਖ ਸਕਦੇ ਕਿੰਨਾ ਸਾਰਾ। ਮਿਕਸ ਕਰ ਲੈਣਾ, ਕੋਈ ਵੀ ਚੀਜ਼ ਇਹ 'ਚ ਪਾਉਣ ਦੀ ਲੋੜ ਨਹੀਂ ਆ, ਬਸ ਇਸ ਤਰ੍ਹਾਂ ਆਪਾਂ ਮਿਕਸ ਕਰ ਲੈਣਾ ਇਹਨੂੰ। ਦਾ ਅਚਾਰ ਜਿਹੜਾ ਆ ਵੀ ਸਵਾਦ ਬਹੁਤ ਲੱਗਦਾ। ਮੈਂ ਪਹਿਲਾਂ ਜਿਵੇਂ ਤੁਹਾਨੂੰ ਦੱਸਿਆ ਕਿ ਇਹ ਸਵੇਰੇ ਸਵੇਰੇ ਤੁਸੀਂ ਭਾਵੇਂ ਤਾਜ਼ਾ ਤਾਜ਼ਾ ਫੁਲਕਾ ਬਣਿਆ ਹੋਵੇ ਨਾ, ਉਹਨੂੰ ਚੰਗੀ ਤਰ੍ਹਾਂ ਚੋਪੜਿਆ ਹੋਵੇ, ਫਿਰ ਤੁਸੀਂ ਕਹਿਣਾ ਮੂੰਹ 'ਚ ਪਾਣੀ ਆ ਗਿਆ। ਤੇ ਚੋਪੜਿਆ ਹੋਵੇ ਚੰਗੀ ਤਰ੍ਹਾਂ ਘਿਓ ਦੇ ਨਾਲ, ਮੱਖਣ ਦੇ ਨਾਲ, ਉਹਦੇ ਨਾਲ ਤੁਸੀਂ ਆਹ ਅਚਾਰ ਖਾਓ, ਆਹਾ, ਕਿਆ ਨਜ਼ਾਰਾ ਹੈ। ਲਓ ਜੀ, ਇਹ ਆ ਜੀ ਖੱਟਾ ਅਚਾਰ ਅੰਬ ਦਾ। ਤੇ ਬਸ ਇਹਨੂੰ ਤੁਸੀਂ ਕਿਸੇ ਚੀਜ਼ 'ਚ ਪਾ ਕੇ ਰੱਖ ਲਓ ਇਸ ਤਰ੍ਹਾਂ। ਤੇ ਸਾਡੇ ਕੋਲ ਡੱਬੀ ਤੇ ਵੈਸੇ ਜਿਹੜੀ ਆ ਉਹ ਸ਼ਹਿਦ ਵਾਲੀ ਆ, ਤੇ ਅਸੀਂ ਉਹਦੇ ਵਿੱਚ ਹੀ ਪਾ ਲੈਣ ਲੱਗੇ ਆ। ਇਹਨੂੰ ਤੁਸੀਂ ਭਾਵੇਂ ਹੁਣੇ ਹੀ ਖਾ ਲਓ, ਇਹ ਨਹੀਂ ਹੈਗਾ ਕਿ ਇਹ ਬੜੇ ਦਿਨ, ਜ਼ਿਆਦਾ ਦਿਨ ਚੱਲਦਾ ਨਹੀਂ ਆ, ਖਰਾਬ ਹੋ ਜਾਂਦਾ ਜੇ। ਸੋ ਇਹਨੂੰ ਛੇਤੀ ਖਤਮ ਕਰ ਲਿਓ। ਇਹਨੂੰ ਧੁੱਪ 'ਚ ਵੀ ਰੱਖ ਸਕਦੇ ਇੱਕ ਦੋ ਦਿਨ, ਤੇ ਨਾ ਵੀ ਰੱਖੋ ਤਾਂ ਵੀ ਇਹਨੂੰ ਜਿਹੜਾ ਖਾ ਸਕਦੇ ਜੇ। ਲਓ ਜੀ, ਡੱਬੀ ਪੈ ਗਈ ਛੋਟੀ, ਹੁਣ ਕਿਸੇ ਹੋਰ 'ਚ ਪਾਉਣਾ ਪੈਣਾ।
ਲਓ ਜੀ, ਇਹ ਆ ਜੀ ਸਾਡਾ ਖੱਟਾ ਅਚਾਰ ਅੰਬੀਆਂ ਦਾ। ਤੇ ਹੁਣ ਮਿੱਠਾ ਇਹਨੂੰ ਕੀ ਕਰਨਾ, ਮਿੱਠਾ ਇਹਦੇ 'ਚ ਮੈਂ ਮਿਕਸ ਕਰਤਾ। ਇਹਦੇ ਵਿੱਚ ਮਸਾਲਾ ਆਪਾਂ ਹੋਰ ਪਾ ਲੈਣਾ। ਇਹਨੂੰ ਮਿਕਸ ਕਰ ਲੈਣਾ ਚੰਗੀ ਤਰ੍ਹਾਂ।
ਕਿੰਨੀ ਸੌਖੀ ਜਿਹੀ ਰੈਸਪੀ ਹੈ।
ਹਾਂਜੀ, ਸੌਖੀ ਹੈ ਕਿ ਮੇਰੇ ਕੋਲ ਮਸਾਲਾ ਪਿਆ ਨਾ ਪੁਰਾਣਾ ਜਿਹਾ। ਕਈ ਤਾਂ ਬਹੁਤੇ ਲੋਕ ਜਿਹੜੇ ਮੈਂ ਵੇਖੇ, ਉਹ ਘਰੇ ਅਚਾਰ ਬਣਾਉਂਦੇ ਨਹੀਂ ਆ। ਸਾਡੇ ਕੋਲ ਅਜੇ ਪਿਛਲੇ ਸਾਲ ਵਾਲਾ ਵੀ ਬੜਾ ਅਚਾਰ ਆ। ਪਿਛਲੇ ਸਾਲ ਵਾਲਾ ਥੋੜ੍ਹਾ ਅੰਬਾਂ ਦੀ ਗੜਬੜ ਹੋ ਗਈ, ਕਿਉਂਕਿ ਅੰਬ ਸਾਡੇ ਉਹ ਇੰਨੇ ਵਧੀਆ ਨਹੀਂ। ਬਾਕੀ ਮਸਾਲਾ ਇੰਨਾ ਵਧੀਆ, ਭਾਵੇਂ ਉਹਦੇ 'ਚ ਹੀ ਅਚਾਰ ਬਣਾ ਲਓ ਫਿਰ ਦੁਬਾਰਾ। ਤੇ ਪਾਉਣਾ ਅਜੇ ਅਸੀਂ ਸਾਲ ਵਾਲਾ ਅਚਾਰ ਤੇ ਜਿਹੜਾ ਸਾਲੋਂ ਸਾਲ ਚੱਲਣਾ, ਉਹ ਤੇ ਅਸੀਂ ਬਣਾਉਣਾ ਹੈ। ਇਹ ਤਾਂ ਅੰਬੀਆਂ ਦਾ ਅਚਾਰ ਬਣਾਇਆ ਤੇ ਇਹਦੇ 'ਚ ਪਾ ਲੈਣਾ ਆਪਾਂ ਥੋੜ੍ਹਾ ਜਿਹਾ ਗੁੜ, ਇਹਨੂੰ ਖੱਟਾ ਮਿੱਠਾ ਕਰਨ ਲਈ। ਤੇ ਨਾਲ ਹੀ ਕਿਸੇ ਦਾ ਫੋਨ ਆ ਗਿਆ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਇਹਨੂੰ ਵੀ ਆਪਾਂ ਇੱਕ ਜਿਹੜਾ ਆ ਬੋਟਲ ਵਿੱਚ, ਡੱਬੇ ਦੇ ਵਿੱਚ ਰੱਖ ਲਾਂਗੇ। ਤੇ ਡੱਬੇ ਵੇਖ ਲਓ, ਜਿਹੜਾ ਪੰਜਾਬੀਆਂ ਦਾ ਕੰਮ ਹੁੰਦਾ, ਹਨੀ ਵਾਲਾ ਡੱਬਾ ਆ, ਸ਼ਹਿਦ ਵਾਲਾ ਡੱਬਾ, ਇਹਦੇ ਵਿੱਚ ਹੀ ਪਾ ਲੈਣਾ। ਅੱਗੇ ਮੈਂ ਇਹਦੇ 'ਚ ਹੀ ਪਾਇਆ। ਨਾਲ ਨਾਲ ਹੀ ਟੈਸਟ ਕਰ ਲਿਆ ਕੈਮਰਾਮੈਨ ਨੇ, ਕਹਿੰਦੇ ਕਿ ਖੱਟਾ ਘੱਟ, ਮਿੱਠਾ ਘੱਟ ਆ, ਤੇ ਆਪਾਂ ਦੋਵੇਂ ਮਿਕਸ ਕਰ ਲੈਂਦੇ। ਹੋਰ ਥੋੜ੍ਹਾ ਜਿਹਾ ਗੁੜ ਪਾ ਲਿਆ ਵਿੱਚ। ਇਹ 'ਚ ਤੁਸੀਂ ਖੰਡ ਵੀ ਪਾ ਸਕਦੇ ਜੀ, ਪਰ ਮੈਂ ਤਾਂ ਗੁੜ ਪਾਇਆ ਕਿਉਂਕਿ ਆਪਾਂ ਨਾ ਇਹ ਥੋੜ੍ਹੇ ਦਿਨਾਂ 'ਚ ਖਤਮ ਹੋ ਜਾਣਾ। ਜਿਸ ਤਰ੍ਹਾਂ ਖੱਟਾ ਮਿੱਠਾ ਅਚਾਰ ਜਿਹੜਾ ਨਾ ਗੁੜ, ਕਈ ਤਾਂ ਤੇਲ ਦੀ ਜਗ੍ਹਾ ਨਾ ਖੰਡ ਹੀ ਪਾਉਂਦੇ ਆ, ਉਹ ਵੀ ਇੱਕ ਅਚਾਰ ਬਣਦਾ ਹੈ, ਪਰ ਉਹ ਫਿਰ ਨਾ ਗਲ ਜਿਹਾ ਜਾਂਦਾ, ਖੜਾ ਖੜਾ ਨਹੀਂ ਰਹਿੰਦਾ। ਲਓ ਜੀ, ਇੱਕ ਵੀਡੀਓ 'ਚ ਤੁਹਾਨੂੰ ਦੋ ਰੈਸਪੀਆਂ ਦੱਸਤੀਆਂ, ਖੱਟੇ ਮਿੱਠੇ ਅੰਬੀਆਂ ਦਾ ਅਚਾਰ। ਅੰਬ ਦਾ ਅਚਾਰ ਹੋਰ ਹੁੰਦਾ, ਅੰਬੀਆਂ ਦਾ ਅਚਾਰ ਹੁੰਦਾ ਆ। ਅੰਬ ਦਾ ਅਚਾਰ ਹੁੰਦਾ ਆ ਕਿ ਉਹ ਸਾਲੋਂ ਸਾਲ ਚੱਲਦਾ, ਅੰਬੀਆਂ ਦਾ ਅਚਾਰ ਜਿਹੜਾ ਇੰਨਾ ਟਾਈਮ ਨਹੀਂ ਚੱਲਦਾ। ਚੰਗੀ ਤਰ੍ਹਾਂ ਪਾ ਲੈਣਾ ਸਾਰਾ ਮਸਾਲਾ ਮਸੂਲਾ ਇਹਦੇ ਵਿੱਚ। ਸੋ ਇਹਨੂੰ ਭਾਵੇਂ ਤੁਸੀਂ ਅੱਜ ਹੀ ਖਾ ਲਓ ਤੇ ਭਾਵੇਂ ਕੱਲ੍ਹ ਖਾ ਲਓ, ਕੱਚਿਆਂ ਕੱਚਾ ਜਿਹੜਾ ਜ਼ਿਆਦਾ ਸਵਾਦ ਲੱਗਦਾ ਸਗੋਂ। ਲਓ ਜੀ, ਇਹ ਸਾਡਾ ਖੱਟਾ ਮਿੱਠਾ ਅਚਾਰ ਬਣ ਗਿਆ। ਸਾਰਾ ਪਾ ਹੀ ਦੇਣਾ ਇਹਦੇ ਵਿੱਚ, ਕਿਉਂਕਿ ਇਹਨੇ ਥੱਲੇ ਚੱਲ ਜਾਣਾ ਹੋਰ ਥੋੜ੍ਹੀ ਦੇਰ, ਥੋੜ੍ਹੀ ਦੇਰ ਨੂੰ ਨਹੀਂ, ਕੱਲ੍ਹ ਨੂੰ ਇਹਨੇ ਹੋਰ ਥੱਲੇ ਚੱਲ ਜਾਣਾ। ਜਦੋਂ ਆਪਾਂ ਪਾਉਂਦੇ ਆ ਨਾ ਅਚਾਰ, ਉਦੋਂ ਥੋੜ੍ਹਾ ਉੱਤੇ ਹੁੰਦਾ ਹੈ, ਮਤਲਬ।
ਨਾਲੇ ਤੁਸੀਂ ਕੜਛੀ ਨਾਲ ਪਾ ਰਹੇ ਹੋ, ਜਦੋਂ ਹੱਥ ਨਾਲ ਠੀਕ ਕਰੋਗੇ ਫਿਰ ਉਦੋਂ ਹੋ ਜਾਣਾ।
ਹਾਂਜੀ, ਲਓ ਜੀ, ਦੋ ਤਰ੍ਹਾਂ ਦੇ ਅਚਾਰ ਬਣ ਗਏ ਜੀ। ਇਹ ਹੈ ਜੀ ਖੱਟੇ ਵਾਲਾ ਤੇ ਇਹ ਹੈ ਜੀ ਖੱਟਾ ਮਿੱਠਾ। ਸੋ ਰੈਸਪੀ ਚੰਗੀ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਤੇ ਪਹਿਲੀ ਵਾਰ ਆਏ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਪਲੀਜ਼ ਕਰ ਲਿਓ ਜੀ।